ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਅੱਜ ਦੀ ਕਲਾਸ ਵਿੱਚ। ਤਾਂ ਅੱਜ ਆਪਾਂ ਬਹੁਤ ਹੀ ਇੰਪੋਰਟੈਂਟ MCQ ਲੈ ਕੇ ਹਾਜ਼ਰ ਹੋਏ ਹਾਂ। ਤਾਂ ਅੱਜ ਦਾ ਆਪਣਾ ਟੌਪਿਕ ਹੋਵੇਗਾ ਸੰਵਿਧਾਨ ਦੀਆਂ ਧਾਰਾਵਾਂ। ਤਾਂ ਆਰਟੀਕਲਸ ਨਾਲ ਸੰਬੰਧਿਤ ਆਪਣੇ MCQ ਹੋਣਗੇ, ਤਾਂ ਸਾਰੇ MCQ ਬਹੁਤ ਹੀ ਜ਼ਿਆਦਾ ਇੰਪੋਰਟੈਂਟ ਹੋ ਜਾਣਗੇ। ਤਾਂ ਸ਼ੁਰੂ ਕਰਦੇ ਹਾਂ ਜੀ। ਕੁਐਸਚਨ ਨੰਬਰ 1 ਹੈ, ਭਾਰਤ ਦੇ ਸੰਵਿਧਾਨ ਦੀ ਸ਼ੁਰੂਆਤ ਕਿਹੜੀ ਧਾਰਾ ਕਰਦੀ ਹੈ? ਤਾਂ ਇਸ ਦਾ ਰਾਈਟ ਆਨਸਰ ਹੋ ਜਾਏਗਾ ਜੀ ਧਾਰਾ 1। ਅਗਲਾ ਕੁਐਸਚਨ ਕਰਾਂਗੇ, ਧਾਰਾ 14 ਕਿਸ ਸਿਧਾਂਤ ਨੂੰ ਦਰਸਾਉਂਦੀ ਹੈ? ਤਾਂ ਜੋ ਧਾਰਾ 14 ਹੈ ਜੀ, ਇਹ ਸਮਾਨਤਾ ਦਾ ਅਧਿਕਾਰ, ਤਾਂ ਬੀ ਇਸ ਦਾ ਰਾਈਟ ਆਨਸਰ ਹੋ ਜਾਏਗਾ। ਅਗਲਾ ਕੁਐਸਚਨ ਕਰਾਂਗੇ, ਮੌਲਿਕ ਅਧਿਕਾਰਾਂ ਦੀ ਸ਼ੁਰੂਆਤ ਕਿਹੜੀ ਧਾਰਾ ਤੋਂ ਹੁੰਦੀ ਹੈ? ਤਾਂ ਜੋ ਮੌਲਿਕ ਅਧਿਕਾਰਾਂ ਦੀ ਸ਼ੁਰੂਆਤ ਹੈ 12, ਇਸ ਦਾ ਰਾਈਟ ਆਨਸਰ ਹੋ ਜਾਏਗਾ ਜੀ ਏ। ਅਗਲਾ ਕੁਐਸਚਨ ਕਰਾਂਗੇ, ਧਾਰਾ 21 ਕਿਸ ਨਾਲ ਸੰਬੰਧਿਤ ਹੈ? ਤਾਂ ਰਾਈਟ ਆਨਸਰ ਬਣ ਜਾਏਗਾ ਜੀਵਨ ਦਾ ਅਧਿਕਾਰ। ਤਾਂ ਅਗਲਾ ਕੁਐਸਚਨ ਹੋ ਜਾਏਗਾ, ਧਾਰਾ 19 ਹੇਠ ਕਿੰਨੇ ਮੌਲਿਕ ਅਧਿਕਾਰ ਹਨ? ਤਾਂ ਜੋ ਧਾਰਾ 19 ਹੈ, ਇਸ ਹੇਠ ਆਪਣੇ 6 ਮੌਲਿਕ ਅਧਿਕਾਰ ਹਨ। ਅਗਲਾ ਕੁਐਸਚਨ ਕਰਾਂਗੇ, ਮੌਲਿਕ ਕਰਤੱਵਾਂ ਸੰਵਿਧਾਨ ਵਿੱਚ ਕਿੰਨੀ ਧਾਰਾ ਹੇਠ ਦਿੱਤੇ ਗਏ ਹਨ? ਤਾਂ ਜੋ ਮੌਲਿਕ ਕਰਤੱਵ ਹਨ, ਸੰਵਿਧਾਨ ਵਿੱਚ ਕਿੰਨੀ ਧਾਰਾ ਹੇਠ ਦਿੱਤੇ ਗਏ ਹਨ? ਤਾਂ ਰਾਈਟ ਆਨਸਰ ਹੋ ਜਾਏਗਾ ਜੀ ਧਾਰਾ 51। ਤਾਂ ਜੋ ਪੰਜਾਬ ਪੁਲਿਸ ਦਾ ਪੇਪਰ ਚੱਲ ਰਿਹਾ ਜੀ, ਇਸ ਵਿੱਚ ਆਰਟੀਕਲਸ ਨਾਲ ਸੰਬੰਧਿਤ ਬਹੁਤ ਜ਼ਿਆਦਾ MCQ ਪੁੱਛੇ ਜਾ ਰਹੇ ਹਨ, ਤਾਂ ਤੁਸੀਂ ਸਾਰਿਆਂ ਨੇ ਧਿਆਨ ਨਾਲ ਕਰ ਲੈਣੀ ਹੈ ਜੀ ਕਲਾਸ। ਇਸ ਵਿੱਚ ਤੁਹਾਡੇ 2 ਤੋਂ 3 ਨੰਬਰ ਪੱਕੇ ਹੋ ਸਕਦੇ ਹਨ। ਤਾਂ ਅਗਲਾ ਕੁਐਸਚਨ ਕਰਾਂਗੇ, ਧਾਰਾ 370 ਕਿਸ ਰਾਜ ਨਾਲ ਸੰਬੰਧਿਤ ਸੀ? ਤਾਂ ਰਾਈਟ ਆਨਸਰ ਹੋ ਜਾਏਗਾ ਜੀ ਜੰਮੂ ਕਸ਼ਮੀਰ। ਅਗਲਾ ਕੁਐਸਚਨ ਕਰਾਂਗੇ, ਧਾਰਾ 32 ਨੂੰ ਕੀ ਕਿਹਾ ਜਾਂਦਾ ਹੈ? ਤਾਂ ਰਾਈਟ ਆਨਸਰ ਹੋ ਜਾਏਗਾ ਜੀ ਮੌਲਿਕ ਅਧਿਕਾਰਾਂ ਦੀ ਰਾਖੀ। ਅਗਲਾ ਕੁਐਸਚਨ ਕਰਾਂਗੇ, ਧਾਰਾ 356 ਕਿਸ ਨਾਲ ਜੁੜੀ ਹੋਈ ਹੈ? ਤਾਂ ਰਾਈਟ ਆਨਸਰ ਹੋ ਜਾਏਗਾ ਜੀ ਰਾਸ਼ਟਰਪਤੀ ਸ਼ਾਸਨ। ਅਗਲਾ ਕੁਐਸਚਨ ਕਰਾਂਗੇ, ਧਾਰਾ 368 ਵਿੱਚ ਕੀ ਦਿੱਤਾ ਗਿਆ ਹੈ? ਤਾਂ ਰਾਈਟ ਆਨਸਰ ਹੋ ਜਾਏਗਾ ਸੰਵਿਧਾਨ ਵਿੱਚ ਸੋਧ ਦੀ ਜੋ ਵਿਧੀ ਹੈ, ਧਾਰਾ 368 ਵਿੱਚ ਦਿੱਤਾ ਗਿਆ ਹੈ। ਤਾਂ ਅਗਲਾ ਕੁਐਸਚਨ ਕਰਾਂਗੇ, ਧਾਰਾ 17 ਕਿਸ ਭੇਦਭਾਵ ਨੂੰ ਰੱਦ ਕਰਦੀ ਹੈ? ਤਾਂ ਇਸ ਦਾ ਰਾਈਟ ਆਨਸਰ ਹੋ ਜਾਏਗਾ ਛੂਆਛੂਤ, ਜਾਂ ਧਾਰਾ 17 ਜੋ ਛੂਆਛੂਤ ਦੇ ਜੋ ਭੇਦਭਾਵ ਨੂੰ ਖਤਮ ਕਰਦੀ ਹੈ। ਨੈਕਸਟ ਕੁਐਸਚਨ ਕਰਾਂਗੇ, ਧਾਰਾ 25, 28, 25 ਤੋਂ 28 ਕਿੰਨਾਂ ਅਧਿਕਾਰਾਂ ਨਾਲ ਸੰਬੰਧਿਤ ਹਨ? ਤਾਂ ਜੋ ਧਾਰਾ 25 ਤੋਂ 28 ਹਨ, ਇਹ ਧਾਰਮਿਕ ਆਜ਼ਾਦੀ ਲਈ ਜੋ ਸੰਬੰਧਿਤ ਹਨ। ਅਗਲਾ ਕੁਐਸਚਨ ਕਰਾਂਗੇ, ਧਾਰਾ 40 ਵਿੱਚ ਕਿਸ ਦੀ ਗੱਲ ਕੀਤੀ ਗਈ ਹੈ? ਤਾਂ ਜੋ ਧਾਰਾ 40 ਹੈ ਜੀ, ਇਸ ਵਿੱਚ ਪੰਚਾਇਤੀ ਰਾਜ ਦੀ ਜੋ ਗੱਲ ਕੀਤੀ ਗਈ ਹੈ ਜੀ। ਤਾਂ ਪੰਚਾਇਤੀ ਰਾਜ ਨਾਲ ਸੰਬੰਧਿਤ ਜਾਂ ਪੰਚਾਇਤਾਂ ਨਾਲ ਸੰਬੰਧਿਤ ਵੀ MCQ ਪੁੱਛੇ ਜਾ ਰਹੇ ਹਨ ਜੀ। ਆਪਾਂ ਇੱਕ ਪੰਚਾਇਤੀ ਰਾਜਾਂ ਨਾਲ ਸੰਬੰਧਿਤ ਵੀਡੀਓ ਕਰ ਚੁੱਕੇ ਹਾਂ, ਤਾਂ ਉਹ ਤੁਸੀਂ ਵੀਡੀਓ ਸਾਰੇ ਵਿਦਿਆਰਥੀਆਂ ਨੇ ਜ਼ਰੂਰ ਕਰ ਲੈਣੀ ਹੈ। ਤਾਂ ਅਗਲਾ ਕੁਐਸਚਨ ਕਰਾਂਗੇ, ਰਾਸ਼ਟਰਪਤੀ ਦੀ ਚੋਣ ਦੀ ਪ੍ਰਕਿਰਿਆ ਕਿਸ ਧਾਰਾ ਹੇਠ ਦਿੱਤੀ ਗਈ ਹੈ? ਤਾਂ ਰਾਈਟ ਆਨਸਰ ਹੋ ਜਾਏਗਾ ਜੀ 54। ਅਗਲਾ ਕੁਐਸਚਨ ਕਰਾਂਗੇ। ਧਾਰਾ 110 ਨਾਲ ਜੁੜੀ ਹੋਈ ਹੈ, ਤਾਂ ਕਿਸ ਨਾਲ ਜੁੜੀ ਹੋਈ ਹੈ ਜੀ? ਤਾਂ ਰਾਈਟ ਆਨਸਰ ਬਣ ਜਾਏਗਾ ਵਿੱਤੀ ਬਿੱਲ, ਇਹ ਇਸ ਦਾ ਰਾਈਟ ਆਨਸਰ ਹੋ ਜਾਏਗਾ। ਅਗਲਾ ਕੁਐਸਚਨ ਕਰਾਂਗੇ। ਧਾਰਾ 148 ਦੇ ਤਹਿਤ ਕਿਹੜਾ ਅਹੁਦਾ ਹੈ? ਤਾਂ ਰਾਈਟ ਆਨਸਰ ਬਣ ਜਾਏਗਾ ਜੀ ਸੀ, ਰਾਈਟ ਆਨਸਰ ਹੋ ਜਾਏਗਾ ਕੰਟਰੋਲਰ ਐਂਡ ਆਡੀਟਰ ਜਨਰਲ। ਅਗਲਾ ਕੁਐਸਚਨ ਹੋਵੇਗਾ, ਧਾਰਾ 326, ਸੌਰੀ, 324 ਕਿਸ ਸੰਸਥਾ ਦੀ ਸਥਾਪਨਾ ਕਰਦੀ ਹੈ? ਤਾਂ ਜੋ ਧਾਰਾ 324 ਹੈ, ਇਹ ਚੋਣ ਆਯੋਗ ਦੀ ਜੋ ਸਥਾਪਨਾ ਕਰਦੀ ਹੈ। ਅਗਲਾ ਕੁਐਸਚਨ ਹੋਵੇਗਾ, ਧਾਰਾ 280 ਵਿੱਚ ਕਿਹੜੀ ਸੰਸਥਾ ਦਾ ਜ਼ਿਕਰ ਹੈ? ਤਾਂ ਰਾਈਟ ਆਨਸਰ ਬਣ ਜਾਏਗਾ ਜੀ ਆਰਥਿਕ ਆਯੋਗ। ਅਗਲਾ ਕੁਐਸਚਨ ਹੋਵੇਗਾ, ਧਾਰਾ 315 ਨਾਲ ਸੰਬੰਧਿਤ ਹੈ, ਤਾਂ ਕਿਸ ਨਾਲ ਸੰਬੰਧਿਤ ਹੈ ਜੀ? ਰਾਜ ਲੋਕ ਸੇਵਾ ਆਯੋਗ, ਬੀ ਇਸ ਦਾ ਰਾਈਟ ਆਨਸਰ ਹੋ ਜਾਏਗਾ। ਅਗਲਾ ਕੁਐਸਚਨ ਕਰਾਂਗੇ। ਧਾਰਾ 76 ਦੇ ਅਧੀਨ ਕਿਹੜਾ ਅਹੁਦਾ ਆਉਂਦਾ ਹੈ? ਤਾਂ ਰਾਈਟ ਆਨਸਰ ਬਣ ਜਾਏਗਾ ਅਟਾਰਨੀ ਜਨਰਲ, ਏ ਇਸ ਦਾ ਰਾਈਟ ਆਨਸਰ ਹੋ ਜਾਏਗਾ। ਅਗਲਾ ਕੁਐਸਚਨ ਕਰਾਂਗੇ। ਧਾਰਾ 143 ਕਿਸ ਨਾਲ ਸੰਬੰਧਿਤ ਹੈ? ਤਾਂ ਰਾਈਟ ਆਨਸਰ ਹੋ ਜਾਏਗਾ ਜੀ ਰਾਸ਼ਟਰਪਤੀ ਦੁਆਰਾ ਸੁਪਰੀਮ ਕੋਰਟ ਤੋਂ ਰਾਏ ਲੈਣਾ, ਤਾਂ ਬੀ ਰਾਈਟ ਆਨਸਰ ਹੋ ਜਾਏਗਾ। ਅਗਲਾ ਕੁਐਸਚਨ ਕਰਾਂਗੇ। ਚੋਣ ਆਯੋਗ ਦੀ ਸਥਾਪਨਾ ਕਿਸ ਧਾਰਾ ਹੇਠ ਹੁੰਦੀ ਹੈ? ਤਾਂ ਰਾਈਟ ਆਨਸਰ ਬਣ ਜਾਏਗਾ 324, ਤਾਂ ਬੀ ਇਸ ਦਾ ਰਾਈਟ ਆਨਸਰ ਹੋ ਜਾਏਗਾ। ਅਗਲਾ ਕੁਐਸਚਨ ਕਰਾਂਗੇ। ਵਿੱਤ ਆਯੋਗ ਦੀ ਸਥਾਪਨਾ ਕਿਸ ਧਾਰਾ ਹੇਠ ਕੀਤੀ ਗਈ ਹੈ? ਤਾਂ ਰਾਈਟ ਆਨਸਰ ਹੋ ਜਾਏਗਾ ਜੀ ਏ, 280। ਤਾਂ ਨੈਕਸਟ ਕੁਐਸਚਨ ਕਰਾਂਗੇ। ਕੇਂਦਰੀ ਬਜਟ ਕਿਸ ਧਾਰਾ ਹੇਠ ਪੇਸ਼ ਕੀਤਾ ਜਾਂਦਾ ਹੈ? ਤਾਂ ਜੋ ਕੇਂਦਰੀ ਬਜਟ ਹੈ, ਇਹ ਧਾਰਾ 112 ਹੇਠ ਜੋ ਪੇਸ਼ ਕੀਤਾ ਜਾਂਦਾ ਹੈ। ਅਗਲਾ ਕੁਐਸਚਨ ਕਰਾਂਗੇ। ਧਾਰਾ 100, ਸੌਰੀ, ਧਾਰਾ 246 ਕਿਸ ਨਾਲ ਸੰਬੰਧਿਤ ਹੈ? ਤਾਂ ਰਾਈਟ ਆਨਸਰ ਹੋ ਜਾਏਗਾ ਤਿੰਨ ਸੂਚੀਆਂ, ਕੇਂਦਰੀ ਰਾਜ ਤੇ ਸਮਵਰਤੀ, ਇਹਨਾਂ ਨਾਲ ਜੋ ਸੰਬੰਧਿਤ ਹੈ ਜੀ ਧਾਰਾ 246, ਯਾਦ ਰੱਖਣਾ ਤੁਸੀਂ। ਨੈਕਸਟ ਕੁਐਸਚਨ ਕਰਾਂਗੇ। ਵਿੱਤੀ ਬਿੱਲ ਦੀ ਪਰਿਭਾਸ਼ਾ ਕਿਸ ਧਾਰਾ ਹੇਠ ਦਿੱਤੀ ਗਈ ਹੈ? ਤਾਂ ਰਾਈਟ ਆਨਸਰ ਬਣ ਜਾਏਗਾ ਬੀ, 110। ਤਾਂ ਨੈਕਸਟ ਕੁਐਸਚਨ ਕਰਾਂਗੇ। ਰਾਜਪਾਲ ਦੀ ਨਿਯੁਕਤੀ ਕਿਸ ਧਾਰਾ ਹੇਠ ਕੀਤੀ ਜਾਂਦੀ ਹੈ? ਤਾਂ ਜੋ ਰਾਜਪਾਲ ਦੀ ਜੋ ਨਿਯੁਕਤੀ ਹੈ, ਇਹ ਧਾਰਾ 155 ਹੇਠ ਜੋ ਕੀਤੀ ਜਾਂਦੀ ਹੈ, ਤਾਂ ਯਾਦ ਰੱਖਣਾ। ਅਗਲਾ ਕੁਐਸਚਨ ਕਰਾਂਗੇ। ਕੇਂਦਰ ਸ਼ਾਸਿਤ ਪ੍ਰਦੇਸ਼ ਲਈ ਵਿਧਾਨ ਸਭਾ ਦੀ ਵਿਵਸਥਾ ਕਿਸ ਧਾਰਾ ਹੇਠ ਹੈ? ਤਾਂ ਰਾਈਟ ਆਨਸਰ ਹੋ ਜਾਏਗਾ ਜੀ ਧਾਰਾ 239 ਏ, ਬੀ ਰਾਈਟ ਆਨਸਰ ਬਣ ਜਾਏਗਾ। ਨੈਕਸਟ ਕੁਐਸਚਨ ਕਰਾਂਗੇ। ਸੁਪਰੀਮ ਕੋਰਟ ਦੀ ਸਥਾਪਨਾ ਕਿਹੜੀ ਧਾਰਾ ਹੇਠ ਕੀਤੀ ਗਈ ਸੀ? ਤਾਂ ਰਾਈਟ ਆਨਸਰ ਹੋ ਜਾਏਗਾ ਧਾਰਾ 124, ਬੀ ਰਾਈਟ ਆਨਸਰ ਹੋ ਜਾਏਗਾ। ਅਗਲਾ ਕੁਐਸਚਨ ਕਰਾਂਗੇ। ਹਾਈ ਕੋਰਟ ਦੀ ਸਥਾਪਨਾ ਕਿਹੜੀ ਧਾਰਾ ਹੇਠ ਹੁੰਦੀ ਹੈ? ਤਾਂ ਰਾਈਟ ਆਨਸਰ ਬਣ ਜਾਏਗਾ ਧਾਰਾ 214, ਸੀ ਰਾਈਟ ਆਨਸਰ ਹੋ ਜਾਏਗਾ। ਅਗਲਾ ਕੁਐਸਚਨ ਕਰਾਂਗੇ।
ਕੰਟਰੋਲਰ ਐਂਡ ਆਡੀਟਰ ਜਨਰਲ ਦਾ ਜ਼ਿਕਰ ਕਿਹੜੀ ਧਾਰਾ ਵਿੱਚ ਹੈ? ਤਾਂ ਰਾਈਟ ਆਨਸਰ ਹੋ ਜਾਏਗਾ ਬੀ, 148। ਅਗਲਾ ਕੁਐਸਚਨ ਹੋਵੇਗਾ, ਮੌਲਿਕ ਕਰਤੱਵ ਕਿਸ ਧਾਰਾ ਹੇਠ ਆਉਂਦੇ ਹਨ? ਤਾਂ ਰਾਈਟ ਆਨਸਰ ਬਣ ਜਾਏਗਾ ਧਾਰਾ 51 ਏ। ਤਾਂ ਅਗਲਾ ਕੁਐਸਚਨ ਕਰਾਂਗੇ, ਹਾਈ ਕੋਰਟ ਨੂੰ ਰਿਟ ਜਾਰੀ ਕਰਨ ਦੀ ਸ਼ਕਤੀ ਕਿਹੜੀ ਧਾਰਾ ਹੇਠ ਹੈ? ਤਾਂ ਰਾਈਟ ਆਨਸਰ ਬਣ ਜਾਏਗਾ ਸੀ, ਧਾਰਾ 226। ਅਗਲਾ ਕੁਐਸਚਨ ਹੋਵੇਗਾ ਜੀ, ਮੌਲਿਕ ਅਧਿਕਾਰਾਂ ਦੀ ਰਾਖੀ ਲਈ ਰਿਟ ਦੀ ਸ਼ਕਤੀ ਕਿਹੜੀ ਧਾਰਾ ਦਿੰਦੀ ਹੈ? ਤਾਂ ਰਾਈਟ ਆਨਸਰ ਹੋ ਜਾਏਗਾ 32। ਤਾਂ ਏ ਰਾਈਟ ਆਨਸਰ ਬਣ ਜਾਏਗਾ। ਨੈਕਸਟ ਕੁਐਸਚਨ ਕਰਾਂਗੇ, ਪੰਚਾਇਤਾਂ ਦੀ ਸ਼ੁਰੂਆਤ ਕਿਸ ਧਾਰਾ ਹੇਠ ਕੀਤੀ ਗਈ ਸੀ? ਤਾਂ ਜੋ ਪੰਚਾਇਤਾਂ ਦੀ ਸ਼ੁਰੂਆਤ ਹੈ ਜੀ, ਇਹ ਧਾਰਾ 243 ਹੇਠ ਕੀਤੀ ਗਈ। ਨੈਕਸਟ ਕੁਐਸਚਨ ਕਰਾਂਗੇ, ਰਾਜ ਸਭਾ ਨੂੰ ਵਿਸ਼ੇਸ਼ ਸ਼ਕਤੀ ਕਿਹੜੀ ਧਾਰਾ ਹੇਠ ਮਿਲਦੀ ਹੈ? ਤਾਂ ਰਾਈਟ ਆਨਸਰ ਬਣ ਜਾਏਗਾ ਏ, 249। ਨੈਕਸਟ ਕੁਐਸਚਨ ਹੋਵੇਗਾ, ਨਦੀ ਜਲ ਵਿਵਾਦਾਂ ਨਾਲ ਜੁੜੀ ਧਾਰਾ ਕਿਹੜੀ ਹੈ? ਤਾਂ ਨਦੀ ਜਲ ਵਿਵਾਦਾਂ ਨਾਲ ਜੋ ਜੁੜੀ ਧਾਰਾ ਹੈ, 262 ਧਾਰਾ ਇਸ ਦਾ ਰਾਈਟ ਆਨਸਰ ਹੋ ਜਾਏਗਾ। ਅਗਲਾ ਕੁਐਸਚਨ ਕਰਾਂਗੇ, ਅੰਤਰਰਾਜ ਪ੍ਰਸ਼ਾਸਨਿਕ ਕੌਂਸਲ ਕਿਸ ਧਾਰਾ ਹੇਠ ਹੈ? ਤਾਂ ਰਾਈਟ ਆਨਸਰ ਬਣ ਜਾਏਗਾ ਜੀ 263 ਧਾਰਾ। ਤਾਂ ਨੈਕਸਟ ਕੁਐਸਚਨ ਹੋਵੇਗਾ, ਸੰਵਿਧਾਨ ਅਨੁਸਾਰ ਸੰਪਤੀ ਦਾ ਅਧਿਕਾਰ ਹੁਣ ਕਿਹੜੀ ਧਾਰਾ ਹੇਠ ਆਉਂਦਾ ਹੈ? ਤਾਂ ਰਾਈਟ ਆਨਸਰ ਹੋ ਜਾਏਗਾ ਜੀ 300 ਏ, ਸੀ ਇਸ ਦਾ ਰਾਈਟ ਆਨਸਰ ਹੋ ਜਾਏਗਾ। ਨੈਕਸਟ ਕੁਐਸਚਨ ਕਰਾਂਗੇ, ਰਾਸ਼ਟਰਪਤੀ ਨੂੰ ਸਪੀਚ ਕਰਨ ਦੀ ਪ੍ਰਕਿਰਿਆ ਕਿਸ ਧਾਰਾ ਹੇਠ ਦਿੱਤੀ ਗਈ ਹੈ? ਤਾਂ ਰਾਈਟ ਆਨਸਰ ਹੋ ਜਾਏਗਾ ਜੀ ਆਪਣਾ ਬੀ ਰਾਈਟ ਆਨਸਰ ਹੋ ਜਾਏਗਾ। ਅਗਲਾ ਕੁਐਸਚਨ ਕਰਾਂਗੇ, ਨਿਆਂਪਾਲਿਕਾ ਅਤੇ ਕਾਰਜਪਾਲਿਕਾ ਵਿੱਚ ਵੰਡ ਕਿਸ ਧਾਰਾ ਹੇਠ ਹੈ? ਤਾਂ ਨਿਆਂਪਾਲਿਕਾ ਤੇ ਕਾਰਜਪਾਲਿਕਾ ਵਿੱਚ ਜੋ ਵੰਡ ਹੈ, ਤਾਂ ਰਾਈਟ ਆਨਸਰ ਬੀ ਹੋ ਜਾਏਗਾ, ਧਾਰਾ 50। ਤਾਂ ਨੈਕਸਟ ਕੁਐਸਚਨ ਹੋਵੇਗਾ, ਸਰਵਭੌਮ ਸਿਵਲ ਕੋਡ ਕਿਹੜੀ ਧਾਰਾ ਹੇਠ ਆਉਂਦੀ ਹੈ? ਤਾਂ ਰਾਈਟ ਆਨਸਰ ਇਸ ਦਾ ਹੋ ਜਾਏਗਾ ਜੀ 44। ਤਾਂ ਨੈਕਸਟ ਕੁਐਸਚਨ ਕਰਾਂਗੇ, ਮੁਫਤ ਅਤੇ ਵਿਵਸਥਿਤ ਸਿੱਖਿਆ 6 ਤੋਂ 14 ਸਾਲ ਕਿਸ ਧਾਰਾ ਹੇਠ ਦਿੱਤੀ ਗਈ ਹੈ? ਤਾਂ ਰਾਈਟ ਆਨਸਰ ਹੋ ਜਾਏਗਾ 21 ਏ, ਇੰਪੋਰਟੈਂਟ ਹੈ ਜੀ ਇਹ। ਤਾਂ ਅਗਲਾ ਕੁਐਸਚਨ ਕਰਾਂਗੇ, ਪਿਛੜੇ ਵਰਗਾਂ ਦੀ ਭਲਾਈ ਲਈ ਕਿਹੜੀ ਧਾਰਾ ਹੈ? ਤਾਂ 46 ਇਸ ਦਾ ਰਾਈਟ ਆਨਸਰ ਹੋ ਜਾਏਗਾ ਬੀ। ਅਗਲਾ ਕੁਐਸਚਨ ਕਰਾਂਗੇ, ਪੰਚਾਇਤਾਂ ਦੀ ਸ਼ਕਤੀ ਅਤੇ ਕਾਰਜ ਕਿਹੜੀ ਧਾਰਾ ਹੇਠ ਹਨ? ਤਾਂ ਰਾਈਟ ਆਨਸਰ ਬਣ ਜਾਏਗਾ ਜੀ ਏ, ਇਸ ਦਾ ਰਾਈਟ ਆਨਸਰ ਹੋ ਜਾਏਗਾ 243 ਜੀ। ਨੈਕਸਟ ਕੁਐਸਚਨ ਕਰਾਂਗੇ, ਆਰਥਿਕ ਆਯੋਗ ਦੀ ਰਿਪੋਰਟ ਕਿਸ ਨੂੰ ਦਿੱਤੀ ਜਾਂਦੀ ਹੈ? ਤਾਂ ਜੋ ਆਰਥਿਕ ਆਯੋਗ ਦੀ ਰਿਪੋਰਟ ਹੈ, ਇਹ ਰਾਸ਼ਟਰਪਤੀ ਨੂੰ ਦਿੱਤੀ ਜਾਂਦੀ ਹੈ। ਬੀ ਰਾਈਟ ਆਨਸਰ ਹੋ ਜਾਏਗਾ, ਯਾਦ ਰੱਖਣਾ ਜੀ। ਤਾਂ ਆਪਣੇ MCQ ਬਹੁਤ ਹੀ ਇੰਪੋਰਟੈਂਟ ਹੈ ਜੀ ਅੱਜ ਦੇ, ਧਿਆਨ ਨਾਲ ਕਰੀ ਜਾਣੇ ਤੁਸੀਂ। ਤਾਂ ਅਗਲੀ ਕੁਐਸਚਨ ਕਰਾਂਗੇ, ਰਾਸ਼ਟਰਪਤੀ ਨੂੰ ਮਾਫੀ ਦੀ ਸ਼ਕਤੀ ਕਿਹੜੀ ਧਾਰਾ ਦਿੰਦੀ ਹੈ? ਤਾਂ ਰਾਈਟ ਆਨਸਰ ਹੋ ਜਾਏਗਾ ਜੀ 72, ਧਾਰਾ 72 ਹੋ ਜਾਏਗਾ, ਇਹ ਰਾਈਟ ਆਨਸਰ ਬਣ ਜਾਏਗਾ। ਤਾਂ ਨੈਕਸਟ ਕੁਐਸਚਨ ਹੋਵੇਗਾ, ਰਾਜਪਾਲ ਨੂੰ ਮਾਫੀ ਦੀ ਸ਼ਕਤੀ ਕਿਸ ਧਾਰਾ ਹੇਠ ਮਿਲਦੀ ਹੈ? ਤਾਂ ਇਹ ਇਸ ਦਾ ਰਾਈਟ ਆਨਸਰ ਹੋ ਜਾਏਗਾ ਧਾਰਾ 161। ਨੈਕਸਟ ਕੁਐਸਚਨ ਹੋਵੇਗਾ ਜੀ, ਰਾਸ਼ਟਰਪਤੀ ਦੇ ਅਹੁਦੇ ਦੀ ਉਮਰ ਘੱਟੋ ਘੱਟ ਕਿੰਨੀ ਹੋਣੀ ਚਾਹੀਦੀ ਹੈ? ਤਾਂ ਰਾਈਟ ਆਨਸਰ ਹੋ ਜਾਏਗਾ ਜੀ 35 ਸਾਲ ਜੋ ਉਮਰ ਹੈ ਘੱਟੋ ਘੱਟ ਰਾਸ਼ਟਰਪਤੀ ਦੇ ਅਹੁਦੇ ਲਈ ਉਮਰ ਹੈ ਜੋ ਹੋਣੀ ਚਾਹੀਦੀ ਹੈ। ਅਗਲਾ ਕੁਐਸਚਨ ਕਰਾਂਗੇ, ਸੰਵਿਧਾਨ ਦੀ ਸੰਸ਼ੋਧਨ ਪ੍ਰਕਿਰਿਆ ਕਿਹੜੀ ਧਾਰਾ ਹੇਠ ਆਉਂਦੀ ਹੈ? ਤਾਂ ਰਾਈਟ ਆਨਸਰ ਹੋ ਜਾਏਗਾ 368, ਇਹ ਇਸ ਦਾ ਰਾਈਟ ਆਨਸਰ ਹੋ ਜਾਏਗਾ ਜੀ। ਅਗਲਾ ਕੁਐਸਚਨ ਕਰਾਂਗੇ, ਧਾਰਾ 14 ਕਿਸ ਬਾਰੇ ਹੈ? ਤਾਂ ਰਾਈਟ ਆਨਸਰ ਹੋ ਜਾਏਗਾ ਸਮਾਨਤਾ ਦਾ ਅਧਿਕਾਰ, ਬੀ ਇਸ ਦਾ ਰਾਈਟ ਆਨਸਰ ਹੋ ਜਾਏਗਾ। ਨੈਕਸਟ ਕੁਐਸਚਨ ਕਰਾਂਗੇ, ਧਾਰਾ 15 ਕਿਸ ਨੂੰ ਵਰਜਨ ਕਰਦੀ ਹੈ? ਤਾਂ ਰਾਈਟ ਆਨਸਰ ਬਣ ਜਾਏਗਾ ਜੀ ਧਰਮ ਆਧਾਰਿਤ ਭੇਦਭਾਵ। ਅਗਲਾ ਕੁਐਸਚਨ ਹੋਵੇਗਾ, ਧਾਰਾ 19 ਦੇ ਤਹਿਤ ਹਰੇਕ ਨਾਗਰਿਕ ਨੂੰ ਕੀ ਮਿਲਦਾ ਹੈ? ਤਾਂ ਜੋ ਧਾਰਾ 19 ਹੈ ਜੀ, ਇਸ ਦੇ ਅਧੀਨ ਹਰੇਕ ਨਾਗਰਿਕ ਨੂੰ ਕੀ ਮਿਲਦਾ ਹੈ? ਰਾਈਟ ਆਨਸਰ ਹੋ ਜਾਏਗਾ ਸੀ, ਸੱਚ ਬੋਲਣ ਅਤੇ ਆਜ਼ਾਦੀ ਨਾਲ ਚੱਲਣ ਦਾ ਅਧਿਕਾਰ, ਬੋਲਣ ਅਤੇ ਆਜ਼ਾਦੀ ਨਾਲ ਚੱਲਣ ਦਾ ਜੋ ਅਧਿਕਾਰ ਹੈ, ਸੀ ਇਸ ਦਾ ਰਾਈਟ ਆਨਸਰ ਹੋ ਜਾਏਗਾ। ਅਗਲਾ ਕੁਐਸਚਨ ਕਰਾਂਗੇ, ਧਾਰਾ 21 ਵਿੱਚ ਕੀ ਦਿੱਤਾ ਗਿਆ ਹੈ? ਤਾਂ ਰਾਈਟ ਆਨਸਰ ਹੋ ਜਾਏਗਾ ਜੀ ਧਾਰਾ 21 ਵਿੱਚ ਜੀਵਨ ਅਤੇ ਵਿਅਕਤੀਗਤ ਆਜ਼ਾਦੀ ਦਾ ਜੋ ਅਧਿਕਾਰ ਹੈ ਦਿੱਤਾ ਗਿਆ ਹੈ। ਅਗਲਾ ਕੁਐਸਚਨ ਹੋ ਜਾਏਗਾ, ਸੰਵਿਧਾਨ ਦੇ ਕਿਸ ਅਨੁਸੂਚੀ ਵਿੱਚ ਭਾਸ਼ਾਵਾਂ ਦਾ ਜ਼ਿਕਰ ਹੈ? ਤਾਂ ਜੋ ਸੰਵਿਧਾਨ ਦੀ 8ਵੀਂ ਸੂਚੀ ਹੈ, ਇਸ ਵਿੱਚ ਸੰਵਿਧਾਨ ਦੇ ਸੂਚੀ ਵਿੱਚ ਭਾਸ਼ਾਵਾਂ ਦਾ ਜੋ ਜ਼ਿਕਰ ਹੈ। ਤਾਂ ਅਗਲਾ ਕੁਐਸਚਨ ਕਰਾਂਗੇ, ਧਾਰਾ 25 ਕਿਸ ਨਾਲ ਸੰਬੰਧਿਤ ਹੈ? ਤਾਂ ਰਾਈਟ ਆਨਸਰ ਹੋ ਜਾਏਗਾ ਜੀ ਧਰਮ ਦੀ ਆਜ਼ਾਦੀ ਨਾਲ। ਅਗਲਾ ਕੁਐਸਚਨ ਹੋਵੇਗਾ, ਧਾਰਾ 32 ਨੂੰ ਕਿਸ ਨਿਆਂਧੀਸ਼ ਨੇ ਸੰਵਿਧਾਨ ਦੀ ਆਤਮਾ ਕਿਹਾ ਹੈ? ਤਾਂ ਰਾਈਟ ਆਨਸਰ ਹੋ ਜਾਏਗਾ doctor BR Ambedkar. Next question ਹੋਵੇਗਾ, ਧਾਰਾ 368 ਕਿਸ ਬਾਰੇ ਹੈ? ਤਾਂ ਰਾਈਟ ਆਨਸਰ ਬਣ ਜਾਏਗਾ ਜੀ ਸੰਵਿਧਾਨ ਵਿੱਚ ਸੋਧ, ਸੀ ਰਾਈਟ ਆਨਸਰ ਹੋ ਜਾਏਗਾ। ਨੈਕਸਟ ਕੁਐਸਚਨ ਕਰਾਂਗੇ, ਧਾਰਾ 370 ਕਿਹੜੇ ਰਾਜ ਦੇ ਵਿਸ਼ੇ ਨਾਲ ਸੰਬੰਧਿਤ ਸੀ? ਤਾਂ ਰਾਈਟ ਆਨਸਰ ਹੋ ਜਾਏਗਾ ਜੀ ਜੰਮੂ ਅਤੇ ਕਸ਼ਮੀਰ। ਤਾਂ ਇਹ ਰਿਪੀਟ ਹੋ ਗਿਆ ਜੀ ਆਪਣਾ। ਤਾਂ ਨੈਕਸਟ ਕੁਐਸਚਨ ਕਰਾਂਗੇ, ਮੌਲਿਕ ਕਰਤੱਵ ਸੰਵਿਧਾਨ ਵਿੱਚ ਕਦੋਂ ਸ਼ਾਮਲ ਕੀਤੇ ਗਏ? ਤਾਂ 1976 ਵਿੱਚ ਹੈ ਜੋ ਮੌਲਿਕ ਕਰਤੱਵ ਸੰਵਿਧਾਨ ਵਿੱਚ ਸ਼ਾਮਲ ਕੀਤੇ ਗਏ ਹਨ, ਯਾਦ ਰੱਖਣਾ। ਨੈਕਸਟ ਕੁਐਸਚਨ ਕਰਾਂਗੇ, ਧਾਰਾ 51 ਏ ਵਿੱਚ ਕੁੱਲ ਕਿੰਨੇ ਮੌਲਿਕ ਕਰਤੱਵ ਹਨ? ਤਾਂ ਜੋ ਧਾਰਾ 51 ਏ ਹੈ, ਇਸ ਵਿੱਚ ਕੁੱਲ 11 ਮੌਲਿਕ ਕਰਤੱਵ ਜੋ ਹਨ। ਤਾਂ ਨੈਕਸਟ ਕੁਐਸਚਨ ਕਰਾਂਗੇ, ਕਿਸ ਧਾਰਾ ਹੇਠ ਭਾਰਤ ਨੂੰ ਧਰਮ ਨਿਰਪੇਖ ਰਾਜ ਘੋਸ਼ਿਤ ਕੀਤਾ ਗਿਆ? ਤਾਂ ਰਾਈਟ ਆਨਸਰ ਹੋ ਜਾਏਗਾ ਜੀ ਸੰਵਿਧਾਨ ਦੀ ਪ੍ਰਸਤਾਵਨਾ, ਡੀ ਇਸ ਦਾ ਰਾਈਟ ਆਨਸਰ ਹੋ ਜਾਏਗਾ। ਅਗਲਾ ਕੁਐਸਚਨ ਕਰਾਂਗੇ, ਧਾਰਾ 330 ਕਿਸ ਨਾਲ ਸੰਬੰਧਿਤ ਹੈ? ਤਾਂ ਰਾਈਟ ਆਨਸਰ ਹੋ ਜਾਏਗਾ ਜੀ ਅਨੁਸੂਚਿਤ ਜਾਤੀਆਂ ਲਈ ਸੀਟਾਂ ਦੀ ਰਾਖਵਾਂਕਰਨ, ਤਾਂ ਬੀ ਰਾਈਟ ਆਨਸਰ ਬਣ ਜਾਏਗਾ। ਅਗਲਾ ਕੁਐਸਚਨ ਹੋਵੇਗਾ, ਧਾਰਾ 164 ਰਾਜਪਾਲ ਦੀ ਨਿਯੁਕਤੀ ਵਿੱਚ ਕਿਸ ਦੀ ਭੂਮਿਕਾ ਦਰਸਾਉਂਦੀ ਹੈ? ਤਾਂ ਰਾਈਟ ਆਨਸਰ ਹੋ ਜਾਏਗਾ ਜੀ ਮੁੱਖ ਮੰਤਰੀ। ਨੈਕਸਟ ਕੁਐਸਚਨ ਕਰਾਂਗੇ, ਧਾਰਾ 123 ਰਾਸ਼ਟਰਪਤੀ ਨੂੰ ਕੀ ਸ਼ਕਤੀ ਦਿੰਦੀ ਹੈ? ਤਾਂ ਰਾਈਟ ਆਨਸਰ ਹੋ ਜਾਏਗਾ ਜੀ ਆਰਡੀਨੈਂਸ ਜਾਰੀ ਕਰਨ ਦੀ। ਅਗਲਾ ਕੁਐਸਚਨ ਹੋਵੇਗਾ, ਧਾਰਾ 110 ਕਿਸ ਤਰ੍ਹਾਂ ਦੇ ਬਿੱਲ ਦੀ ਪਰਿਭਾਸ਼ਾ ਦਿੰਦੀ ਹੈ? ਤਾਂ ਰਾਈਟ ਆਨਸਰ ਬਣ ਜਾਏਗਾ ਜੀ ਵਿੱਤੀ ਬਿੱਲ। ਅਗਲਾ ਕੁਐਸਚਨ ਹੋਵੇਗਾ, ਭਾਰਤ ਵਿੱਚ ਸਿੱਖਿਆ ਕਿਸ ਤਰ੍ਹਾਂ ਦੀ ਸੂਚੀ ਵਿੱਚ ਆਉਂਦੀ ਹੈ? ਤਾਂ ਨੈਕਸਟ ਆਪਣਾ ਕੁਐਸਚਨ ਦਾ ਆਨਸਰ ਹੋ ਜਾਏਗਾ ਜੀ ਸਮਵਰਤੀ ਸੂਚੀ, ਸੀ ਰਾਈਟ ਆਨਸਰ ਬਣ ਜਾਏਗਾ। ਅਗਲਾ ਕੁਐਸਚਨ ਹੋਵੇਗਾ, ਧਾਰਾ 76 ਦੇ ਤਹਿਤ ਕਿਸ ਅਹੁਦੇ ਦੀ ਗੱਲ ਕੀਤੀ ਗਈ ਹੈ? ਤਾਂ ਜੋ ਧਾਰਾ 76 ਹੈ ਜੀ, ਇਸ ਅਧੀਨ ਅਟਾਰਨੀ ਜਨਰਲ ਦੇ ਅਹੁਦੇ ਦੀ ਗੱਲ ਕੀਤੀ ਗਈ ਹੈ। ਨੈਕਸਟ ਕੁਐਸਚਨ ਕਰਾਂਗੇ, ਅਧੀਨਤਾ ਦੇ ਅਖੀਰ ਤੇ ਭਾਰਤ ਦਾ ਸੰਵਿਧਾਨ ਕਦੋਂ ਲਾਗੂ ਹੋਇਆ ਸੀ? ਤਾਂ ਰਾਈਟ ਆਨਸਰ ਬਣ ਜਾਏਗਾ ਜੀ 26 ਜਨਵਰੀ 1950 ਨੂੰ ਜੋ ਭਾਰਤ ਦਾ ਸੰਵਿਧਾਨ ਹੈ ਲਾਗੂ ਹੋਇਆ ਸੀ। ਤਾਂ ਨੈਕਸਟ ਕੁਐਸਚਨ ਹੋਵੇਗਾ, ਧਾਰਾ 280 ਵਿੱਚ ਕਿਸ ਦੀ ਗੱਲ ਕੀਤੀ ਗਈ ਹੈ? ਤਾਂ ਇਸ ਦਾ ਰਾਈਟ ਆਨਸਰ ਹੋ ਜਾਏਗਾ ਜੀ ਵਿੱਤ ਆਯੋਗ ਦੀ ਜੋ ਗੱਲ ਕੀਤੀ ਗਈ ਹੈ ਜੀ ਧਾਰਾ 280 ਵਿੱਚ। ਤਾਂ ਅੱਜ ਦੀ ਕਲਾਸ ਵਿੱਚ ਆਪਣੇ ਇੰਨੇ ਹੀ MCQ। ਜੇਕਰ ਕਲਾਸ ਵਧੀਆ ਲੱਗੀ ਹੋਵੇ ਤਾਂ ਆਪਣੀ ਕਲਾਸ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ ਜੀ। ਜਿਹੜੇ ਵਿਦਿਆਰਥੀ ਆਪਣੇ ਚੈਨਲ ਉੱਪਰ ਨਵੇਂ ਜੁੜੇ ਹਨ ਤਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਅਤੇ ਘੰਟੀ ਵਾਲੇ ਬਟਨ ਨੂੰ ਵੀ ਜ਼ਰੂਰ ਦਬਾ ਲੈਣਾ, ਤਾਂ ਕਿ ਜੋ ਆਉਣ ਵਾਲੀਆਂ ਵੀਡੀਓਜ਼ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ। ਤਾਂ ਆਪਣਾ ਜਿਸ ਨੂੰ ਕਲਾਸ ਦੀ PDF file ਚਾਹੀਦੀ ਹੋਵੇ ਤਾਂ ਆਪਣਾ ਟੈਲੀਗ੍ਰਾਮ ਦਾ ਜੋ ਲਿੰਕ ਹੈ ਆਪਾਂ ਡਿਸਕ੍ਰਿਪਸ਼ਨ ਵਿੱਚ ਦਿੱਤਾ ਹੋਇਆ ਹੈ, ਤਾਂ ਤੁਸੀਂ ਟੈਲੀਗ੍ਰਾਮ ਚੈਨਲ ਨੂੰ ਜ਼ਰੂਰ ਜੁਆਇਨ ਕਰ ਲੈਣਾ। ਤਾਂ ਮਿਲਦੇ ਹਾਂ ਜੀ ਅਗਲੀ ਕਲਾਸ ਵਿੱਚ, ਧੰਨਵਾਦ ਜੀ।